ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਾ ਪੁੱਤ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਗੱਲ ਹੈਗੀ ਜੀ ਇਦਾਂ, ਜਿਹੜੀ ਮੈਂ ਨੈਨ ਪ੍ਰੋ ਦੀ ਗੱਲ ਕਰੀ ਸੀ ਇੱਕ, ਉਹ ਨੈਨ ਪ੍ਰੋ ਦੁੱਧ ਨੇ ਨਾ ਮੈਨੂੰ ਥੋੜ੍ਹਾ ਜਿਹਾ ਚੱਕਰਾਂ 'ਚ ਪਾਤਾ। ਚੱਕਰਾਂ 'ਚ ਇਦਾਂ ਪਾਇਆ ਜੀ ਵੀ ਉਹ ਦੁੱਧ ਬੰਦ ਹੋਣ ਕਰਕੇ ਸਮਝ ਲਓ ਡੱਬੇ ਉਹਨਾਂ ਦੇ, ਮੈਂ ਜਿਹੜਾ ਸਿਮਿਲਰ ਦਾ ਡਾਕਟਰ ਨੇ ਇੱਕ ਲਿਖਿਆ ਸੀ ਉਹ ਦੁੱਧ ਲੈ ਗਿਆ ਸੀ, ਤੇ ਅੱਜ ਜਿਹੜੀ ਸਾਡੀ ਨੰਨੀ ਜੀ ਆ ਇਹਨੇ ਉਹ ਪੀਤਾ ਜੀ।
ਉਹ 10 ਵਜੇ ਦਾ ਪੀ ਕੇ ਜੱਦੀ ਸੁੱਤੀ ਪਈ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹਨੇ 10 ਵਜੇ ਦੀ ਫੀਡ ਲੈ ਲਈ ਜੀ ਉਹ। ਇਹਨੇ ਮੁੜ ਕੇ ਨੀ ਦੁੱਧ ਪੀਤਾ।
10 ਵਜੇ ਦੀ ਫੀਡ ਲੈ ਲਈ ਜੀ, ਮੁੜ ਕੇ 4 ਵੱਜ ਗਏ, 5 ਵੱਜਣੇ ਵਾਲੇ ਆ। ਸਮਝ ਲਓ ਵੀ ਤਕਰੀਬਨ
6-7 ਘੰਟੇ ਹੋ ਗਏ
6-7 ਘੰਟੇ ਹੋ ਗਏ, ਹਜੇ ਤੱਕ ਇਹਨੇ ਮੁੜ ਕੇ ਫੀਡ ਨਹੀਂ ਲਈ।
ਫੀਡ ਨਹੀਂ ਲਈ।
ਥੋੜ੍ਹਾ ਜਿਹਾ ਟੈਨਸ਼ਨ ਦਿਮਾਗ ਨੂੰ ਹੋ ਗਈ, ਥਾਲ ਦੇ ਵੀ ਬਹੁਤ ਉੱਠਦੀ ਰਹੇ, ਉੱਠਦੀ ਮਤਲਬ ਦੋ ਤਿੰਨ ਕੁ ਘੁੱਟ ਪੀ ਕੇ ਫੇਰ ਸੌਂ ਜਾਂਦੀ ਦੁਬਾਰਾ।
ਥਾਲ ਦੇ ਵੀ ਬਹੁਤ ਆ, ਸ਼ੀਸ਼ੀ 'ਚ ਦੁੱਧ ਵੀ ਪਾਉਂਦੇ ਆ, ਫਿਰ ਉਹਨੂੰ ਵਧਾ ਦਿੰਦੇ ਆ ਅਸੀਂ।
ਪਤਾ ਨਹੀਂ ਉਹ ਦੁੱਧ ਦੇ ਵਿੱਚ ਘੂਕੀ ਐਨੀ ਸੀ ਜਿਹੜੀ ਵੀ
ਨਹੀਂ, ਮੈਂ ਇਹਨੂੰ ਆਪਣਾ ਵੀ ਟਰਾਈ ਕਰਿਆ ਆ, ਉਹ ਵੀ ਨਹੀਂ ਪੀਂਦੀ ਇਹ।
ਹੁਣ ਪਤਾ ਨਹੀਂ ਉੱਥੇ ਜਦ ਅਸੀਂ ਹੁਣ ਮਤਲਬ ਨੱਠ ਭੱਜ ਜੀ ਭੰਬਰੀ ਤੋਂ ਨਿਕਲੇ ਇਹਦੇ ਚੱਕਰ ਕਰਕੇ ਹੀ ਵੀ ਚੱਲ ਪਹਿਲਾਂ ਇਹਨੂੰ ਦੇਖਦੇ ਹਾਂ। ਉੱਥੇ ਜਿਹੜੇ ਡਾਕਟਰ ਨੂੰ ਇਹਨੂੰ ਚੈੱਕਅਪ ਕਰਾਇਆ ਜੀ, ਉਹ ਕਹਿੰਦਾ ਜਿਹੜਾ ਇਹਦਾ ਡਾਕਟਰ ਆ ਮੇਨ, ਤੁਸੀਂ ਉਹਨੂੰ ਮਿਲੋ।
ਉਹ ਕਹਿੰਦੇ ਵੀ ਸਾਨੂੰ ਤਾਂ ਵੀ ਜਿਵੇਂ ਇਹਦਾ ਸ਼ੂਗਰ ਜਾਂ ਲੱਗਦਾ ਜਾਂ ਇਹਦੀ ਛਾਤੀ ਜਾਮ।
ਹਾਂ
ਮੈਂ ਕਿਹਾ ਵੀ ਜਦ ਇਹਨੂੰ ਇੰਨਾ ਜ਼ੁਕਾਮ ਤਾਂ ਛਾਤੀ ਦਾ ਡਾਕਟਰ ਕਹਿੰਦਾ ਜਦ ਨਹੀਂ ਜਾਮ ਹੋਈ, ਵੀ ਹੁਣ ਜ਼ੁਕਾਮ ਹਟੇ ਤੋਂ ਬਾਅਦ ਛਾਤੀ ਜਾਮ ਕਿਵੇਂ ਹੋ ਜੂਗੀ?
ਹਾਂ ਇਹ ਵੀ ਹੈਗੀ ਆ। ਤੇ ਫਿਰ ਮੈਂ ਆਪਣੇ ਡਾਕਟਰ ਨਾਲ ਗੱਲ ਕੀਤੀ ਜੀ, ਉਹਨਾਂ ਦਾ ਪਰਸਨਲ ਨੰਬਰ ਹੈਗਾ ਸੀ ਸਾਡੇ ਕੋਲ, ਤੇ ਉਹ ਕਹਿੰਦਾ ਵੀ ਇਹ ਕੋਈ ਜ਼ਿਆਦਾ ਬੜੀ ਉਹ ਗੱਲ ਨਹੀਂ ਹੈਗੀ, ਵੀ ਕਈ ਵਾਰ ਬੱਚੇ ਦੀ ਸ਼ੂਗਰ ਵੀ ਡਾਊਨ ਹੋ ਜਾਂਦੀ ਆ ਜ਼ਿਆਦਾ ਟਾਈਮ ਫੀਡ ਨਾ ਦੇਣ ਕਰਕੇ, ਵੀ ਤੁਸੀਂ ਇੱਕ ਵਾਰ ਚੈੱਕਅਪ ਕਰਾਉਣ ਆ ਜਾਓ ਨੂੰ।
ਕੋਲ ਇਹਨੂੰ ਘਬਰਾਹਟ ਹੁੰਦੀ ਹੋਣੀ।
ਤੇ ਹੁਣ ਮੈਂ ਗੱਡੀ ਭਜਾਈ ਵੀ ਹੈ ਜੀ ਉਹਦੇ ਕੋਲ ਨੂੰ, ਵੀ ਉਹਦੇ ਤੱਕ ਪਹੁੰਚ
ਹਾਂਜੀ ਹਾਂ,
ਕਿਉਂਕਿ ਅਸੀਂ ਫਰੈਂਚ ਫਰਾਈ ਲੈਣੇ ਆ।
ਕਰੀਏ। ਫਲੈਂਚ ਫਰਾਈ ਤਾਂ ਤੈਨੂੰ ਤਾਂ ਦਵਾਉਂਗਾ ਜੇ ਤੂੰ ਅੰਮ੍ਰਿਤ ਨੂੰ ਠਾਲੂੰਗੀ, ਜੇ
ਇਹਨੂੰ ਠਾਲਣ ਦੀ ਬਹੁਤ ਕਰੀ ਅਸੀਂ ਕੋਸ਼ਿਸ਼। ਇਹ ਤਾਂ ਇਹਨੂੰ ਤਾਂ ਦੂਰੇ ਰੱਖਿਓ, ਇਹ ਤਾਂ ਪਹਿਲਾਂ ਹੀ ਜ਼ੁਕਾਮ ਫੇਰ ਹੋਇਆ ਵੇ, ਕਿਤੇ ਫੇਰ ਨਾ ਕਰ ਦੇਵੇ ਇਹਨੂੰ।
ਪੈਰ ਨੰਗੇ ਕਰਕੇ। ਉਹਨਾਂ ਨੇ ਦੇਖੀ ਨਾ ਉਦਣ ਵੀ, ਜਿੱਦਣ ਇੱਕ ਦਿਨ ਅਸੀਂ ਪਹਿਲਾਂ ਵੀ ਗਏ ਸੀ, ਨਵੇਂ ਸਾਲ ਵਾਲੇ ਦਿਨ ਵੀ ਗਏ ਸੀ ਇਹ, ਉਦਣ ਵੀ ਇਹ ਉੱਠਦੀ ਨਹੀਂ ਸੀ ਹੈਗੀ।
ਨਵੇਂ ਸਾਲ ਵਾਲੇ ਦਿਨ ਜਿੱਦਣ ਸ਼ੁਭਰੀਤ ਦੇ ਸੱਟ ਲੱਗੀ ਆ, ਠੀਕ ਹੈ ਨਾ,
ਉਹਨਾਂ ਨੇ 2 ਮਿੰਟ ਲਾਏ ਕੁੜੀਆਂ ਨੇ, ਅੱਧੇ ਕੱਪੜੇ ਜੇ ਖੋਲੇ, ਪਿੱਠ ਪਰ 2-4 ਮਾਰੇ ਥੱਪੜ, 2-4 ਮਾਰੇ ਠੋਲੇ, ਕਹਿੰਦੇ ਜੀ ਸੰਦੀਪ ਨੂੰ ਪਿਲਾਓ ਫੀਡ।
ਇਹ ਤਾਂ ਰੱਜ ਕੇ ਪੀ ਲਈ ਤੀ।
ਇਹ ਫਿਰ ਉੱਥੇ ਰੱਜ ਕੇ ਪੀ ਲਈ। ਅਸੀਂ ਸਾਡੀ ਹੈਗੀ ਨਾ ਇੱਕ ਗੱਲ ਆ, ਸਾਡੀ ਇਹਦੇ ਪ੍ਰਤੀ ਹਮਦਰਦੀ ਲਾ ਲਓ, ਚਾਹੇ ਸਾਡਾ ਪਿਆਰ ਆ, ਚਾਹੇ ਸਾਡੀਆਂ ਭਾਵਨਾਵਾਂ ਹੈ, ਵੀ ਅਸੀਂ ਇਹਨੂੰ ਠੇਸ ਨਹੀਂ ਪਹੁੰਚਾ ਸਕਦੇ।
ਨਹੀਂ ਨਹੀਂ ਪਹੁੰਚਾਉਣਾ ਹੁਣ ਲੈ, ਰੱਬ ਨੇ ਇੰਨਾ ਅਨਮੋਲ ਚੀਜ਼ ਦਿੱਤੀ ਆ, ਜੇ ਹੁਣ ਇਹਨਾਂ ਨੂੰ ਨਹੀਂ ਸਾਂਭਿਆ, ਹੋਰ ਸਾਂਭਾਂਗੇ ਕਿਹਨਾਂ ਨੂੰ?
ਫਿਰ ਹੁਣ ਆਹ ਸੜਕ ਉੱਪਰ ਨੂੰ ਬਣ ਤਾਂ ਗਈ, ਪਤਾ ਨਹੀਂ ਕਿੱਥੇ ਜਾ ਕੇ ਉਤਰ ਹੋਣਾ ਕਿੱਥੇ ਨਹੀਂ। ਇਹ ਨਹੀਂ, ਸ਼ਾਰਟਕਟ ਬਹੁਤ ਵਧੀਆ ਸੀ ਆ ਜਿਹੜਾ।
ਤੇ ਚਲੋ ਦੇਖ ਲਓ, ਚੜ ਜਾਓ।
ਜੇ ਗਾਹਾਂ ਕਿਤੇ ਉਤਰੇ ਨਹੀਂ ਫੇਰ ਮੁੜ ਕੇ ਉਰੇ ਨੂੰ ਆਉਣਾ ਪੈਣਾ।
ਰੋਪੜ ਚ ਉਤਰੂਗੀ ਜਾ ਕੇ।
ਰੋਪੜ 'ਚ ਨਹੀਂ ਉਤਰਨੀ ਹੈਗੀ ਇਹ।
ਹਾਂ,
ਇਹ ਜਦ ਦੇਖੀ ਹੀ ਨਹੀਂ ਹੈਗਾ ਫਿਰ ਪਤਾ ਨਹੀਂ ਨਾ ਕੁਝ ਵੀ ਇਹਦੇ ਨਾਲ ਤਾਂ।
ਪਰ ਨਾ ਆਪਾਂ ਹੁਣ ਰਿਸਕ ਵੀ ਨਹੀਂ ਲੈ ਸਕਦੇ।
ਹਾਂ, ਐ ਤਾਂ ਡਾਕਟਰ ਕਹਿੰਦਾ ਮੈਂ ਹੋਸਪਿਟਲ 'ਚ ਆ ਜਾਓ, ਕੋਈ ਚੱਕਰ ਨਹੀਂ ਹੈਗਾ ਵੀ ਐ ਤਾਂ ਉੱਠਦੀ ਆ ਲੈ ਆ ਨਾਰਮਲ ਜੀ।
ਆਹ ਚੀਜ਼ ਤਾਂ ਹੁਣ ਇਹਦੀ ਬਹੁਤ ਘਟ ਗਈ ਕੱਲ ਨਾਲੋਂ।
ਹਾਂ, ਜਿਹੜੀ ਆ ਖੰਘ ਜੀ ਮਾਰਦੀ ਹੈ ਨਾ।
ਹਾਂ, ਨਹੀਂ ਤਾਂ ਵਿੱਚ ਨੂੰ ਕੱਲ ਤਾਂ ਬਹੁਤ ਇਹ ਕਰਦੀ ਤੀ, ਮਿੰਟ ਮਿੰਟ ਬਾਅਦ ਕਰਦੀ ਤੀ, ਉਹ ਨਹੀਂ ਹੈਗੀ ਹੁਣ।
ਹੂੰ
ਜਿਵੇਂ ਨਾ ਇਹ ਉੱਠਦੀ ਉੱਠਦੀ ਵੀ ਆ, ਜਿਵੇਂ ਡੈਪਰ ਚੇਂਜ ਕਰਦੇ ਆ, ਛੁੱਛੂ ਵੀ ਕਰਦੀ ਆ, ਪੋਟੀ ਵੀ ਕਰਦੀ ਆ, ਐ ਨੀ ਵੀ ਨਹੀਂ ਕਰਦੀ, ਉੱਠਦੀ ਆ।
ਹੂੰ ਹੂੰ ਦੱਸੋ।
ਬਸ ਜੇ ਦੁੱਧ ਕਹਿੰਦੇ ਆ, ਦੇਖੋ ਮੈਨੂੰ ਡਾਕਟਰ ਨੇ ਐ ਕਿਹਾ ਤਾਂ ਵੀ ਐ ਕਰਕੇ ਲੈ, ਮੂੰਹ ਬੰਦ ਕਰ ਲੈਂਦੀ ਆ ਵੀ ਦੁੱਧ ਨਹੀਂ ਮੈਂ ਪੀਣਾ।
ਉਹ ਅਸਲ 'ਚ ਦੁੱਧ ਇਹਨੇ ਬਦਲ ਗਿਆ ਨਾ ਅੱਜ, ਦੁੱਧ ਜ਼ਿਆਦਾ ਉਹਦੇ 'ਚ ਫੈਟ ਜ਼ਿਆਦਾ ਹੋਣੀ ਹੈ, ਕੋਈ ਨਾ ਕੋਈ ਚੱਕਰ ਹੋਣਾ ਵਿੱਚ।
ਪਤਾ ਨਹੀਂ ਹੁਣ ਕਿਆ ਹੋ ਸਕਦਾ। ਮੈਨੂੰ ਕੌਣ ਕਹਿ ਰਿਹਾ ਤਾਂ, ਕਹਿੰਦਾ ਉਹ ਦੁੱਧ 'ਚ ਮਿੱਠਾ ਜ਼ਿਆਦਾ।
ਫਿਰ ਤਾਂ ਸ਼ੂਗਰ ਵਧੂਗੀ ਕਿ ਘਟੂਗੀ?
ਵਧੂਗੀ।
ਸ਼ੂਗਰ ਤਾਂ ਇਹਦੀ ਕਿਆ ਵਧਣੀ ਹੈ ਇੰਨੀ ਕਦੀ।
ਨਹੀਂ, ਉਹ ਤਾਂ ਚੱਲ 10 ਵਾਰ 2 ਘੰਟੇ ਬਾਅਦ ਉਤਰ ਜਾਂਦੀ ਹੈ ਸ਼ੂਗਰ ਤਾਂ ਆਮ, ਜੇ ਆਪਾਂ ਖਾਂਦੇ ਪੀਂਦੇ ਵੀ ਆ।
ਹਾਂ ਹਾਂ, ਚੱਲ ਕੋਈ ਨਹੀਂ, ਦੇਖਦੇ ਹੁਣ। ਇਹਨੂੰ ਡਾਕਟਰ ਕੋਲ ਲੈ ਕੇ ਚੱਲੇ ਹੋਏ ਆ। ਇਹਨੂੰ ਕੋਈ ਪਤਾ ਹੀ ਨਹੀਂ ਹੈਗਾ ਵੀ ਕਿੱਥੇ ਫਿਰਦੀ ਮੈਂ ਕਿੱਥੇ ਨਹੀਂ। 10 ਵਜੇ ਦੀ ਸ਼ੀਸ਼ੀ ਪੀ ਕੇ, 90 ml ਦੁੱਧ ਪੀ ਕੇ।
ਰੁਕੋ, ਮੈਂ ਠਾ ਦਿਆ ਕਰਕੇ।
ਹਾਂ, ਇਹ ਠਾਲ, ਤੂੰ ਠਾਲ ਦੇ, ਚੱਲ ਤੇਰੇ ਕਹੇ ਚ।
ਪਰ ਤੈਨੂੰ ਜ਼ੁਕਾਮ ਹੋਇਆ ਵਾ ਪੁੱਤ,
ਹੂੰ ਹੂੰ
ਇਹਨੂੰ ਚੱਲ ਦੂੰਗੀ।
ਇਹਦੇ ਨਾਲ ਠਾਲ ਦੇ।
ਹੂੰ
ਇਹਨੂੰ ਜੋ ਮਾਰ ਕੇ।
ਹੂੰ
ਚੱਲ।
ਉਧਰ ਦਾ ਜੂੰ ਵੀ ਨਹੀਂ ਸਰਕੀ ਕਰਦੀ ਆ ਥੋੜਾ ਜਿਹਾ ਐਕਸਪ੍ਰੈਸ਼ਨ ਜੇ ਮੂੰਹ ਤੇ ਹੋਰ ਲੋਟਾ।
ਇਹ ਗੱਲ ਤੇ ਨਾ ਮਾਰੀ।
ਪੁੱਤ ਪੈਰ ਪਰ ਮਾਰ ਦਿੰਦੇ ਏਦਾਂ ਠੋਲਾ, ਗੱਲ ਤੇ ਥੋੜਾ ਮਾਰਦੇ ਹੁੰਦੇ
ਹਾਂ,
ਚੱਲ ਮਾਰ।
ਉਹ। ਹਾਂ, ਕਹਿ ਮੈਂ ਤੇਰੀ ਦੀਦੀ ਤੈਨੂੰ ਠਾਲਦੀ ਆ।
ਮੈਂ ਤਾਂ ਦੀਦੀ ਠਾ ਲਿਆ ਤੈਨੂੰ।
ਹਾਂ, ਉੱਠ ਖੜ ਗਿਆ ਦੀਦੀ।
ਉੱਠ ਕਰ।
ਦੀਦੀ ਤੂੰ ਦੀਦੀ ਕਿਆ ਕਰੂੰਗੀ ਕਿ ਨਾਮ ਲਿਆ ਕਰੂੰਗੀ ਅੰਮ੍ਰਿਤ ਦਾ?
ਦੀਦੀ।
ਅੱਛਾ,
ਨਾ।
ਪਰ ਹੈ ਤੇ ਤੋਂ ਛੋਟੀ ਹੈ।
ਫਿਰ ਦੀਦੀ ਆ ਕਹੂੰਗੀ ਮੈਂ ਤਾਂ।
ਅੱਛਾ ਅੱਛਾ, ਇਹ ਨਾ ਬਈ ਦੁਪਹਿਰੇ ਜੇ ਲੈ ਕੇ ਆਈ ਡੈਡੀ ਨਾਲ ਜਾ ਕੇ ਲੱਡੂ,
ਛੋਟੀ ਭੈਣ ਹੈ ਮੇਰੀ। ਤਾਰੀ।
ਹੂੰ।
ਕਹਿੰਦੀ ਇਹ ਮੈਂ ਆਪਣੇ ਕਰਨਵੀਰ ਜੀ ਵਾਸਤੇ ਲਈ, ਖਾ ਆਪ ਗਈ।
ਕਿੱਥੇ ਹੁਣ ਕਰਨਵੀਰ ਜੀ ਕਿੱਥੇ ਆ ਬਾਈ? ਹੈਲੋ।
ਲੇਜ ਉਹਦੇ ਵਾਸਤੇ ਰੱਖ ਤੇ।
ਹਾਂ, ਫਿਰ ਲੱਡੂ ਕਿੱਥੇ ਆ ਉਹ?
ਘਰੇ। ਲੱਡੂ ਖਾ ਗਈ।
ਇਹ ਕਿਹੜੀ ਗੱਲ ਆ ਬਈ? ਵੈਸੇ ਇੱਧਰ ਪੰਜਾਬ ਦਾ ਮਾਹੌਲ ਕਿਆ ਵਧੀਆ ਲੱਗਦਾ ਆ ਫੁੱਲ।
ਸਰੋਂ ਦੇ ਫੁੱਲ ਹਨਾ, ਇਹਦੇ ਵਿੱਚ ਨਾ ਫੋਟੋ ਬਹੁਤ ਵਧੀਆ ਆਉਂਦੀ।
ਹਾਂ ਹਾਂ, ਮੈਂ ਹੁਣ ਆਪਾਂ ਨੂੰ ਕਾਹਲੀ ਨਹੀਂ ਤਾਂ ਫੋਟੋ ਬਣਾ ਲੈਂਦੇ।
ਆਏ ਆਰੇ।
ਚੱਲ ਆ ਦੋ ਲੱਡੂ ਤਾਂ ਉਹਦੇ ਤੱਕ ਪੁੱਜਦੇ ਕਰਦੀ।
ਉਹ
ਜਿਹੜੇ ਕੁਰਕੁਰੇ ਤੇ ਉਹਦੇ।
ਉਹ ਵੀ ਹੋ ਰਿਹਾ।
ਠੀਕ ਹੈ।
ਤਾਂ ਵੀ ਸ਼ੁਕਰ ਹੈ ਜੇ ਸੰਭਾਲੇ ਪਿਆ। ਚਲੋ ਹੁਣ
ਰੋਪੜ ਡਾਕਟਰ ਜਾ ਕੇ ਮਿਲਦੇ ਆ ਪਹਿਲਾਂ ਆਪਾਂ।
ਡਾਕਟਰ ਨੂੰ ਮਿਲ ਲਈ ਜੀ ਪਹਿਲਾਂ, ਦੇਖਦੇ ਕਿਆ ਕਹਿੰਦਾ ਕਿਆ ਨਹੀਂ।
ਲੈ ਕੁਰਕੁਰੇ।
ਉਹਨੇ ਕਿਆ ਕਰਨਾ, ਇੱਕ ਵਾਰ ਤਾਂ ਇਹਦਾ ਸੂਈ ਮਾਰ ਕੇ ਦੇਖੂਗਾ, ਇਹਦਾ ਸ਼ੂਗਰ ਟੈਸਟ ਤਾਂ ਕਰੂਗਾ ਹੀ ਵੀ ਘੱਟ ਆ ਕਿਵੇਂ ਕਿਵੇਂ ਨਹੀਂ।
ਨਹੀਂ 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 ਨਹੀਂ, ਫਰਾਈ ਫਰਾਈ ਕੌਣ ਲੋਗਾ ਫਰਾਈ ਫਰਾਈ?
ਵਾਹਿਗੁਰੂ ਕਰੇ ਵੀ ਸਹੀ ਹੋਵੇ। ਫਰੈਂਚ ਫਰਾਈ ਤਾਂ ਤੇਰਾ ਮੈਂ ਹੁਣ ਬਣਾ ਦੇਣਾ ਦੋ ਥੱਪੜ ਲਾ ਕੇ। ਹੋ
ਇਹ ਮੈਂ ਤੁਹਾਨੂੰ ਦੱਸਦੀ ਇਹਦਾ ਰਾਜ, ਇਹ ਸੌਂਦੀ ਦੀ।
ਹਾਂ, ਅੱਛਾ ਤਾਰ।
ਖਾਣੇ ਆ ਪੁੱਤ, ਖਾਣੇ ਆ ਆਪਾਂ ਰੋਪੜ ਚ ਫਰੈਂਚ ਫਰਾਈ, ਟੈਨਸ਼ਨ ਹੋਵੇ।
ਹਾਂ ਹਾਂ,
ਹੁਣ ਸੌਣ ਦਾ ਟਾਈਮ ਨਹੀਂ 5 ਵਜੇ ਦਾ, ਰਾਤ ਨੂੰ ਜਗਰਾਤਾ ਕਰਾਊਗੀ।
12 5 17, 5 ਵੱਜ ਕੇ 5 ਮਿੰਟ।
ਫੇ ਸਕੂਲ ਦਾ ਟਾਈਮ ਨੇ ਉੱਠਣਾ ਨਹੀਂ। ਸਕੂਲ ਵੀ ਹੁਣ 9 ਵਜੇ ਲੱਗਣ ਲੱਗ ਗਿਆ ਨਾ ਬੱਚਿਆਂ ਦਾ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ।
ਉਹ
ਇਹ ਸੌਂ ਤਾਂ ਜੱਦੀ ਹੋ ਰਹੀ ਆ,
ਬਸ 11 ਕੁ ਵਜੇ ਸੌਂ ਗਈ ਜੀ
ਉਸ ਤੋਂ ਬਾਅਦ ਠਾਲਦੇ ਆ, ਡਾਇਪਰ ਜਾਂ ਚੇਂਜ ਕਰਦੇ ਆ, ਉੱਠਦੀ ਆ ਫੇਰ ਸੌਂ ਜਾਂਦੀ ਆ।
ਰੀਤ ਨੂੰ। ਪੁੱਤ ਇਹਦੇ ਵੀ ਇੱਕ ਇੰਜੈਕਸ਼ਨ ਲਾਏ ਦਿਓ ਜੀ ਇੱਧਰ।
ਦਰਅਸਲ ਜ਼ੁਕਾਮ ਇਹ ਨਹੀਂ ਕਰਿਆ ਇਹਨੂੰ।
ਨਰਿੰਦਰ, ਇੱਥੇ ਲਿਆ ਕੇ ਨਾ ਨਰਿੰਦਰ ਨੂੰ ਬੋਲ ਇਹਦਾ ਸ਼ੂਗਰ ਚੈੱਕ ਕਰਨਾ ਮੈਂ।
ਠੀਕ ਹੈ ਜੀ।
ਬਾਕੀ ਮੈਂ ਬਾਅਦ ਚ ਚੈੱਕ ਕਰਦਾ ਸਾਰਾ ਕੰਮ।
ਮੈਂ ਸੌਕਸਾਂ ਖੋਲ ਕੇ ਉਹ ਵੀ ਮਾਰਿਆ, ਕੋਈ ਅਸਰ ਨਹੀਂ।
ਹੱਥ ਤੇਰੇ ਮਾਰਨਾ ਇੱਧਰ ਮਾਰਨ ਚ ਫਰਕ ਹੈ। ਸੀਰੀਅਸ
ਮੰਮੀ ਡੈਡੀ ਨਹੀਂ ਨਾ ਹਲੇ ਦੋ ਮਾਰ ਸਕਦੇ।
ਉਹੀ ਕਹਿੰਦਾ ਤੇਰੇ ਮਾਰਨਾ ਨਾ ਤੇ।
ਨਾ ਮੈਂ ਨਾ ਫਿਰ ਜਿਵੇਂ ਅਸੀਂ ਡਰ ਜੇ ਗਏ ਤੇ ਖਮਾਣੋ ਚੈੱਕਅਪ ਕਰਾਇਆ ਤੇ ਉਹ ਕਹਿੰਦੇ ਦੀ ਛਾਤੀ ਜਾਮ ਲੱਗ ਜੇ ਸਾਨੂੰ।
ਇੱਕ ਵਾਰ। ਹਾਂ
ਉਹ ਕਹਿੰਦੇ ਫਿਰ ਤੁਸੀਂ ਸਿੱਧਾ ਡਾਕਟਰ ਨਾਲੇ ਕੋਲੇ ਜਾਓ। ਮੈਂ ਤਾਂ ਹੀ ਤੁਹਾਨੂੰ ਫੋਨ ਕਰਿਆ ਸੀ ਕਿ ਤੁਸੀਂ ਇਹਦੀ ਛਾਤੀ ਵੀ ਚੈੱਕ ਕਰੋ ਇੱਕ ਵਾਰ।
ਨਰਿੰਦਰ, ਕੱਲ ਨਾ ਇਹਦਾ ਗਲਾ ਖਰਾਬ ਸੀਗਾ
ਹਾਂਜੀ,
ਤੇ ਅੱਜ ਨਾ ਫੀਡਿੰਗ ਨਹੀਂ ਲੈ ਰਿਹਾ, ਲੈ ਰਹੀ। ਥੋੜੀ ਜਿਹੀ ਹੈਗੀ ਆ ਛਾਤੀ ਵੀ।
ਉਹਨਾਂ ਨੇ ਵੀ ਥੋੜੀ ਜਿਹੀ ਕਿਹਾ ਮੈਨੂੰ। ਰੋਂਦੀ ਦੇਖੀ
ਪੈਰ ਤੋਂ ਹੀ ਕਰ ਲਓ ਸਰ।
ਹੁਣ ਉੱਠੂਗੀ।
ਹਾਂ, ਜੇ ਪ੍ਰਿਕ ਤੇ ਵੀ ਨਾ ਬੱਚਾ ਉੱਠੇ ਤੇ ਉਹਦਾ ਮਤਲਬ ਹੁੰਦਾ 20 ਤੋਂ ਘੱਟ ਆ ਸ਼ੂਗਰ।
ਲੈ
ਡਾਇਪਰ ਚੇਂਜ ਕਰਦੇ ਵੀ ਰੋਂਦੀ ਆ। ਜਦ ਮੈਂ ਐਵੇਂ ਪੁਸ਼ ਕਰਦੇ ਨਾ ਲਿਪਸ ਨੂੰ, ਫਿਰ ਨਹੀਂ ਇਹ ਫੀਡ ਮੰਗਦੀ।
ਸ਼ੂਗਰ ਦਾ ਠੀਕ ਹੈ ਜੀ, 115।
ਸ਼ੂਗਰ ਦਾ ਠੀਕ ਹੈ ਨਾ।
ਲਿਆਓ ਰੋਂਦੇ ਰੋਂਦੇ ਦਾ ਗਲਾ ਚੈੱਕ।
ਆ ਬੋਲੀ ਖੰਘ ਜੀ ਹੁਣ।
ਕਿਤੇ ਜ਼ੋਰ ਲਾ ਕੇ ਖੰਘਦੀ ਆ
ਸਟਾਪ ਕਰੋ, ਛੱਡ ਛੱਡ।
ਵੀ ਮੂੰਹ ਚ ਨਾ ਪਾ ਇਹਨਾਂ ਨੂੰ ਬਾਰ ਬਾਰ।
ਗਲਾ ਤਾਂ ਬੈਟਰ, ਬਟ ਥੁੱਕਦਾ ਬਹੁਤ ਜ਼ਿਆਦਾ।
ਹਾਂ,
ਹਾਂਜੀ, ਉਹ ਥੁੱਕ ਜਿਹੀ ਕੱਢੀ ਜਾਂਦੀ ਉੱਦਾਂ ਹੀ। ਬਸ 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 ਬਸ।
ਜਿਵੇਂ ਤੁਸੀਂ ਮੈਨੂੰ ਕਿਹਾ ਸੀ ਮੈਡੀਸਨ ਤਾਂ ਮੈਨੂੰ ਉਵੇਂ ਹੀ ਦੰਨੀ ਆ। ਜੇ ਇਹਨਾਂ ਨੇ ਮੈਂ ਮੈਡੀਸਨ ਜ਼ਿਆਦਾ ਨਾ ਦੇਤੀ ਹੋਵੇ, ਉਹਦੇ ਕਰਕੇ ਥੁੱਕਦੀ ਆ।
ਪਰ ਥੋੜ੍ਹੀ ਜਿਹੀ ਮੈਨੂੰ ਵੀ ਇਹੀ ਡਾਊਟ ਸੀ ਵੀ ਇਹਨੇ
0.3 ml,
0.2।
0.2 ਤੋਂ ਹੋਰ ਘੱਟ ਆ।
ਹਾਂ।
ਉਹ ਵੀ 8 ਘੰਟੇ ਬਾਅਦ ਦੇਤੀ ਸੀ ਇਹਨਾਂ ਨੇ, ਸੌਰੀ, 10 ਘੰਟੇ ਬਾਅਦ।
ਜਿੰਨਾ weight ਹੁੰਦਾ ਉਹਦਾ 0 ਪੁਆਇੰਟ ਹੁੰਦਾ। ਜੇ 5 ਕਿਲੋ ਤੇ 0.5।
ਹਾਂ। ਹਾਂਜੀ, ਜੇ ਸਮਝ ਲਓ 2 ਆ ਤਾਂ 0.2 ਹੋ ਗਿਆ।
ਇੱਕ ਕੰਮ ਕਰਦਾ ਮੈਂ,
ਹਾਂਜੀ।
ਹਾਂਜੀ।
ਸਾਰਾ ਕੁਛ ਨਾ ਇੱਕ ਵਾਰੀ ਅਸੈਸ ਇਹਦਾ ਕਰ ਲੈਣਾ। ਇੱਕ ਮੈਂ ਸਿਸਟਰ ਨੂੰ ਹੀ ਕਹਿਣਾ ਕਿ ਫੀਡਿੰਗ ਕਰਾਉਣ, ਠੀਕ ਹੈ?
ਹਾਂਜੀ।
ਇੱਕ ਇਹਦਾ ਟੈਸਟ ਕਰਾਉਣਾ, ਫੀਡਿੰਗ, ਤੇ ਇੱਕ ਵਾਰੀ ਸਕਸ਼ਨ ਕਰਾ ਦੇਣਾ।
ਹਾਂ।
ਅੰਦਰੋਂ ਪਾ ਕੇ ਨਾ ਉਹ ਚੀਜ਼ਾਂ ਨਿਕਲ ਜਾਂਦੀਆਂ, ਜਲਦੀ ਰਿਲੀਫ ਮਿਲ ਜਾਂਦਾ ਉਹਦਾ।
ਹਾਂ, ਹੁਣ ਰੋਂਦੀ ਆ।
ਹੁਣ ਸੂਈ ਨੇ ਅਸਰ ਕਰਿਆ ਜਿਹੜੀ ਲਾਈ ਆ।
ਆਹੋ। ਹੁਣ ਇਹਨੇ ਫੀਡਿੰਗ ਵੀ ਲੈ ਲੈਣੀ ਹੈ।
ਹਾਂ।
ਨਰਿੰਦਰ, ਤੂੰ ਨਾਲ ਚੱਲ ਜਾ।
ਹਾਂ।
ਪਰ ਐਨਆਈਸੀਯੂ 'ਚ ਮੈਂ ਮਨਪ੍ਰੀਤ ਨੂੰ ਫੋਨ ਕਰਦਾ, ਆ ਕਰਾ ਦਿੰਦਾ।
ਚੱਲ ਇਹਦੇ ਵੀ ਇੱਕ ਟੀਕਾ ਲਾ ਦੋ ਜੇ ਕਹਿਣਾ ਨਹੀਂ ਮੰਨਦੀ।
ਇਹਦੇ ਤੇ ਮੈਂ ਲਾਉਣਾ, ਇਹ ਤੇ ਸ਼ੈਤਾਨ ਹੈਗੀ।
ਚਲੋ ਜੀ।
ਕੀ ਹੋ ਗਿਆ? ਉੱਚੀ ਲੈ ਕੇ ਜਾਣਾ, ਮੈਂ ਲੈ ਕੇ ਚੱਲਣਾ। ਆਰਾਮ ਨਾਲ ਜਾਇਓ ਪੌੜੀ। ਨਾ, ਕੋਈ ਚੱਕਰ ਨੀ।
ਹਾਂ।
ਸਾਡੇ ਘਰ ਪੌੜੀਆਂ ਵਾਲੀ।
ਨਾ ਫਿਰ ਵੀ ਇਹ ਪੌੜੀਆਂ ਥੋੜ੍ਹੀਆਂ ਜਿਹੀਆਂ ਅਨੋਖੀਆਂ। ਹਾਂ, ਇਹ ਅਨੋਖੀਆਂ ਜਿਹੀਆਂ ਪੌੜੀਆਂ ਥੋੜ੍ਹੀਆਂ ਜਿਹੀਆਂ ਇਹ। ਹਾਂ, ਮੈਂ ਖੋਲਦਾ। ਇਹ ਪੌੜੀਆਂ ਥੋੜ੍ਹੀਆਂ ਜਿਹੀਆਂ ਜ਼ਿਆਦਾ ਹੀ ਅਨੋਖੀਆਂ, ਜਗ੍ਹਾ ਘੱਟ ਹੋਣ ਕਰਕੇ ਨਾ। ਦੇਖ ਤਾਂ ਕਿਹੜੇ ਹਿਸਾਬ ਨਾਲ ਸੋਚੀ।
ਰੀਤ, ਤੂੰ ਤਾਂ ਨੀਚੇ ਹੀ ਰਹਿ, ਇਨਫੈਕਸ਼ਨ ਆ ਬਾਹਰ।
ਰੀਤ, ਆ ਜਾ ਪੁੱਤ, ਤੂੰ ਗੱਡੀ 'ਚ ਨਾ, ਮੈਂ ਗੱਡੀ 'ਚ ਜਾਣਾ।
ਇਨਫੈਕਸ਼ਨ।
ਤੈਨੂੰ ਚੀਜ਼ੀ ਖਿਲਾ ਦਿੰਦਾ ਉਧਰ ਤੋਂ, ਉੱਥੇ ਤੋਂ ਦਵਾ ਦਿੰਦਾ ਕੋਈ, ਮੈਂ ਦਵਾ ਦਿੰਦਾ। ਤਾਂ ਪੌੜੀਆਂ ਬਹੁਤ ਅਨੋਖੀਆਂ। ਆ ਜਾ, ਆ ਜਾ, ਤੈਨੂੰ ਦਵਾਵਾਂਗੇ।
ਤੇਰਾ ਗੱਡੀ 'ਚ।
ਹਾਂ, ਗੱਡੀ 'ਚ ਲੈ ਜਾਣੀ ਮੈਂ। ਆ ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਹਾਂ ਹਾਂ
ਦੁਕਾਨ ਤਾਂ ਹੈ ਨਹੀਂ ਇੱਥੇ, ਦੁਕਾਨ ਤਾਂ ਹੈ ਨਹੀਂ।
ਹਾਂ। ਉਹ ਹੈਗੀ ਤੀ ਕਿਆ?
ਉੜੀ ਉਰਖੋ
ਉਹ ਕਿਆ ਉਰਖ ਕਿਆ ਕਿਆ ਏ?
ਉਰਖੋ ਕਾਨ
ਦੁਕਾਨ ਕਾਹਦੀ ਦੁਕਾਨ
ਕੁਰਕਲਾਰੀ
ਆ? ਦੇ ਤਾਂ ਆ ਵੀ ਆ ਗਿਆ ਆੜੀ ਮੇਰਾ ਜੀ। ਇਹ ਸਮਾਨ ਲਿਆ ਜਾ ਕੇ, ਵਾਹਿਗੁਰੂ ਕਰਤੀ ਕਿਰਪਾ ਇਹਦੇ ਪਰ। ਹਾਂ, ਕਿਆ ਹਾਲ ਆ? ਲੈ ਸਮਾਨ ਦਿੱਲੀ ਦਾ ਤਾਂ ਡਾਇਨਾਸੌਰ ਪਰ ਡਾਇਨਾਸੌਰ ਚੜਾਇਆ ਪਿਆ। ਹੋ ਠੰਡਾ ਹੋ ਗਿਆ ਮੌਸਮ ਨਾ, ਸ਼ਾਮ ਦਾ ਟਾਈਮ ਹੋ ਗਿਆ। ਹਾਂ,
ਲੈਣਾ ਹੁਣ।
ਕਿਆ ਲੈ ਲਾ ਆ ਭਾਂਡੇ? ਨਹੀਂ ਪੁੱਤ, ਤਾਂ ਕਿਆ ਕਰਨੇ ਆ?
ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿ ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਠੀਕ ਹੈ? ਚੜ੍ਹਦੀ ਕਲਾ, ਸਿਹਤਾਂ ਕਿੱਦਾਂ, ਠੀਕ ਹੈ?
ਐਨ ਚੜ੍ਹਦੀ ਕਲਾ ਚ, ਐਨ ਮਹਾਰਾਜ, ਐਨ ਦਇਆ ਮਹਾਰਾਜ ਦੀ। ਤੁਸੀਂ ਸੁਣਾਓ ਜੀ।
ਐਨ ਵਧੀਆ ਬਾਬਾ ਜੀ। ਹੋਰ ਨਹੀਂ ਨਹੀਂ ਨਹੀਂ, ਤੁਸੀਂ ਦੱਸੋ ਬਾਬਾ ਜੀ।
ਹੋਰ ਚਾਹ ਪਾਣੀ ਦੁੱਧ ਦੀ ਸੇਵਾ ਜੀ? ਬਸ ਮਿਹਰਬਾਨੀ ਜੀ। ਹਾਂਜੀ, ਇਹ ਹੁਣ ਕਿਆ ਮੰਗਦੀ ਭਾਈ?
ਪਾਪਾ ਨੇ ਨਾ।
ਤਾਂ ਦੁਕਾਨ ਲਾ ਕੇ ਕੁੜੀ ਫਸਾ ਲਈ ਮੇਰੀ ਇੱਥੇ। ਹਾਂ,
ਭਾਂਡੇ ਮਾਂਜਣੇ।
ਭਾਂਡੇ ਮੰਗਦੀ ਆ, ਉਹ ਤਾਂ ਮਾਂਜਦੀ ਨੇ, ਜੂਠੇ ਕਰ ਕਰ ਛੱਡੀ ਜਾਂਦੀ ਆ ਇਹ। ਉਹ ਕਿੰਨੇ ਦਾ ਇਹ? ਹਾਂ, ਕਿਤਨੇ ਦਾ? ਲੈ ਫੜ, ਬਸ ਖੁਸ਼। ਲਾ ਉਹਨੂੰ ਦੇ ਹੁਣ 100 ਰੁਪਇਆ ਵੀ ਦੇ ਉਹਨੂੰ। ਆ ਕੱਢ ਇਹਦੇ ਚ 100 ਰੁਪਏ ਤੇ ਹੈਗਾ, 200 ਦੇ ਨੋਟ ਚੋਂ ਦੇ ਉਹਨੂੰ ਅੰਕਲ ਨੂੰ। ਇਹਦੇ ਚ 100 ਦਾ ਨੋਟ ਹੈਗਾ, ਮੈਂ ਤਾਂ ਹੀ ਗਿਆ ਮੈਂ। Thank you. ਚਲੋ ਜੀ, ਦੇਖ ਕੇ ਉੱਧਰ ਗੱਡੀ ਆਉਂਦੀ, ਖੜ ਜਾ ਪੁੱਤ, ਖੜ ਜਾ।
ਗੱਡੀ ਆ ਰਹੀ ਹੈ।
ਹਾਂ ਹਾਂ, ਚੱਲ ਹੁਣ ਹੌਲੀ ਹੌਲੀ ਚੱਲ, ਹੁਣ ਦੇਖ ਕੇ ਆਲੇ ਦੁਆਲੇ। ਚਲੋ ਜੀ, ਚਲੋ ਜੀ, ਚਲੋ।
ਅੱਛਾ।
ਉਹਦਾ ਜੀ ਹੁਣ ਲੈ ਗਏ ਉਹਨੂੰ ਉੱਪਰਲੀ ਸਾਈਡ। ਇੱਕ ਡਾਕਟਰ ਕਹਿੰਦਾ ਸਕਸ਼ਨ ਕਰਨੀ ਉਹਦੀ, ਤੇ ਇੱਕ ਫੀਡਿੰਗ ਵੀ ਕਰਾਉਣੀ ਹੈ, ਤੇ ਇੱਕ ਐਕਸਰੇ ਵੀ ਕਰਨਾ ਚੈਸਟ ਦਾ, ਵੀ ਜਿਹੜੀ ਥੋੜ੍ਹੀ ਜਿਹੀ ਛਾਤੀ ਬੋਲ।
ਅੱਛਾ, ਖੋਲਣਾ ਭਾਂਡਿਆਂ ਨੂੰ ਮੈਂ ਭਾਂਡਿਆਂ ਨੂੰ ਖੋਲਣਾ।
ਉਰੇ ਨਹੀਂ ਖੋਲਣਾ, ਇਹ ਤਾਂ ਗੱਡੀ 'ਚ ਖੜਾ ਦੇਣੇ। ਹੋ
ਇਹ ਕੁਝ ਕਰ ਕਰ ਰੱਖਣਾ।
ਨਹੀਂ ਪੁੱਤ, ਘਰ ਜਾ ਕੇ ਬਸ। ਉਹਨਾਂ ਨੇ ਨਿਆਣਿਆਂ ਨੇ ਕਿਹਾ ਉੱਥੇ ਤੇ ਲਿਆਈ ਜਿੱਥੇ ਗਈ ਵੀ ਤੀ, ਆ ਉਰੇ ਤੇ ਲੈ ਲੈ ਚੱਲ। ਹੋਰ
ਪਾਪਾ ਚੀਜ਼ੀ ਲੈ ਲਓ।
ਚੀਜ਼ੀ ਕਿਆ ਕਰਨੀ ਆ ਇੰਨਾ ਇੱਕ ਮਿੰਟ, ਆ ਗੱਡੀ 'ਚ ਦਿਖਾਈ ਕਿਹਨੇ ਖੜਾਇਆ ਵਾ ਸਮਾਨ ਆ ਜਿਹੜਾ ਪਿਆ ਗੱਡੀ 'ਚ।
ਉਹ ਤਾਂ ਹੋਰ ਕੁਛ ਹੈ।
ਹੋਰ ਕੁਛ ਦਾ ਕੀ ਮਤਲਬ ਆ ਬਾਈ?
ਮੈਂ ਤਾਂ ਚੀਜ਼ੀ ਲਾਉਂਗਾ।
ਥੱਲੇ ਕਿਉਂ ਹੱਥ ਲਾਉਂਦੀ ਆ? ਐਕਣੀ ਤਾਂ ਖਾਣਾ ਕੁਛ। ਚਲੋ ਕੁੜੀ,
ਚੀਜ਼ੀ ਨਹੀਂ।
ਚੀਜ਼ੀ ਤਾਂ ਤੈਨੂੰ ਮੈਂ ਖਿਲਾ ਦੇਣੀ ਹੁਣ, ਤਾਂ ਲਾ ਦੇਣੇ ਤੇਰੇ ਦੋ।
ਲੋ ਪਤਾ ਨਹੀਂ ਮੈਂ।
ਹਾਂ ਆ ਲੈ ਜੀ, ਆ ਫੜ ਕੇ ਅੰਦਰ ਕਰ ਲਿਓ ਜੀ। ਆਹ ਕਰਿਓ ਇਹਨੂੰ ਸਕਿਨ ਦਾ, ਕਰਿਓ ਇਹਦਾ ਟੈਸਟ। ਇਹ ਵੀ ਡਾਕਟਰ ਦੀ ਦੁਕਾਨ ਹੈ ਇਹ, ਪਤਾ ਤੈਨੂੰ? ਇਹ ਸਾਡੇ
ਇਹ ਹੈ ਡਾਕਟਰ।
ਡਾਕਟਰ ਦਾ ਇੱਥੇ ਹੀ ਆ, ਕਿਤੇ ਨਹੀਂ ਹੈਗਾ।
ਮੈਂ ਚੀਜ਼ੀ ਲੈਣੀ ਆ।
ਤੇ ਹੁਣ ਤੂੰ ਐਂ ਕਰ, ਇੱਕ ਮਿੰਟ ਟਾਕੀ ਲਾਉਣ ਦੇ ਮੈਨੂੰ, ਖੜ ਜਾ। ਇਹ ਤੇਰੇ ਵੱਜਣਾ ਉਹ ਦੇਖ, ਉੱਧਰ ਵੀ ਦੇਖ ਲੈ। ਸਤਨਾਮ ਵਾਹਿਗੁਰੂ। ਓਏ ਯਾਰ, ਇੱਕ ਤਾਂ ਇਹਦਾ ਸੈਂਟਰ ਲੌਕ ਵਾਲਾ ਕੰਮ ਕਰਾਉਣਾ ਪੈਣਾ। ਹਾਂਜੀ।
ਛੱਡਿਆ ਰੀਤ ਨੂੰ ਵੀ ਉਹਨੂੰ ਤਾਂ ਟਾਈਮ ਲੱਗਦਾ ਤਾਂ ਸੈਕਸ਼ਨ ਹੁੰਦਾ।
ਕਿਆ ਗੱਲ? ਉਹ ਲੈ ਸੈਕਸ਼ਨ ਕੇ 2 ਸਾਲ ਦਾ ਕੰਮ ਹੈ।
ਹਜਾ ਉਹ ਕਹਿੰਦੇ ਵੀ ਫੀਡ ਕਰਾ ਕੇ ਦੇਖੂਗੇ, ਟਾਈਮ ਲੱਗੂਗਾ।
ਉਹ ਫੀਡ ਤਾਂ 10 ਮਿੰਟ ਦਾ ਕੰਮ ਹੀ ਨਹੀਂ ਹੈ।
ਤਾਂ ਸਬਜ਼ੀ ਘਰੇ ਰੋਟੀ ਪਾਪਾ ਜੀ ਦੀ।
ਉਹ ਕੋਈ ਨਹੀਂ ਕਰ ਲੈਣਾ, ਕੋਈ ਨਹੀਂ, ਮੈਂ ਆਪੇ ਹੀਲਾ ਕਰ ਦੇਣਾ, ਤੂੰ ਉਹ ਟੈਨਸ਼ਨ ਨਾ ਲੈ। ਮੈਂ ਸੈਕਸ਼ਨ ਦਾ ਪੈਪ ਪਾਉਣਾ ਉਹਨਾਂ ਨੇ ਅੰਦਰ ਦਾ ਖਿੱਚ ਲੈਣਾ ਬਸ, ਥੁੱਕ ਥੱਕ ਜਾ ਜਿਹੜਾ ਉਹਦੇ ਹੈਗਾ ਬਸ, ਉਹਦੇ ਬਾਅਦ ਦੁੱਧ ਪਿਲਾ ਦੇਣਾ ਉਹਨੂੰ ਬਸ। ਇੱਕ ਮੈਨੂੰ ਲੱਗਦਾ ਚੈਸਟ ਦਾ ਐਕਸਰਾ ਲਿਖਤਾ ਉਹਨੇ, ਹੋਰ ਤਾਂ ਕੁਛ ਹੈ ਹੀ ਨਹੀਂ।
ਤੇ ਮੈਂ ਤਾਂ ਕਹਿੰਦੀ ਵੀ ਪਾਪਾ ਜੀ ਦੀ ਸਬਜ਼ੀ ਰੋਟੀ ਨਾ ਲੈ।
ਉਹ ਹਜੇ ਬਹੁਤ ਟਾਈਮ ਪਿਆ, ਪਾਪਾ ਜੀ 7 ਵਜੇ ਪ੍ਰਸ਼ਾਦਾ ਛਕਦੇ ਜੇ 5 ਵਜੇ ਆ।
ਇੱਕ ਵਾਰ ਫੋਨ
ਇੰਨੀ ਕਾਹਨੂੰ ਟੈਨਸ਼ਨ ਲੈ ਲਈ? ਮੈਂ ਬਾਈ ਨਾਲ ਗੱਲ ਕਰ ਲੈਣੀ ਫੋਨ ਪਰ। ਓਏ ਆਏ ਨੇ ਹੁਣ ਦੇਖ, ਆਏ ਨੇ ਉਹ 100 ਰੁਪਏ ਦੇ ਭਾਂਡੇ ਲੈ ਲਏ ਰਸੋਈ ਵਾਲੇ।
ਚੀਜ਼ੀਆਂ ਪਈਆਂ ਗੱਡੀ 'ਚ। ਹਾਂ,
ਹਾਂ, ਹਜੇ ਤੇ ਚੀਜ਼ੀ ਖਾਣ ਨੂੰ ਉਹਦੀ ਕਸਰ ਆ, ਚੀਜ਼ੀ ਗੱਡੀ ਦੇ ਵਿੱਚ ਇੰਨੀਆਂ ਪਈਆਂ।
ਚੀਜ਼ੀਆਂ ਪਈਆਂ ਕਿਸੇ ਲਿਫਾਫੇ 'ਚ, ਕਾਲੇ ਜਿਹਾ ਲਿਫਾਫਾ ਪਿਆ, ਉਹਦੇ ਵਿੱਚ ਬਹੁਤ ਕੁਝ ਪਿਆ।
ਚਲੋ ਜੀ, ਬਹੁਤ ਕੁਛ ਪਿਆ, ਬਹੁਤ ਕੁਛ ਪਤਾ।
ਨਹੀਂ।
ਚੱਲ ਆ ਜਾ, ਪਹਿਲਾਂ ਕਾਲਾ ਲਿਫਾਫਾ ਲੱਭੀਏ ਤੇਰਾ ਕਿੱਥੇ ਆ, ਬਾਕੀ ਕੰਮ ਬਾਅਦ ਚ। ਤੂੰ ਖੁੱਲ ਜੂਗੀ। ਹਾਂ ਠੀਕ ਆ ਜੀ, ਮਿਲਦੇ ਆ ਫੇਰ ਤੁਹਾਨੂੰ। ਲਓ ਜੀ, ਇੱਕ ਤਾਂ ਕਿੰਨੇ ਗ੍ਰਾਮ ਖੂਨ ਭਲਾ?
8 ਗ੍ਰਾਮ ਆ।
8 ਗ੍ਰਾਮ ਖੂਨ, ਥੋੜੀ ਜਿਹੀ ਬਲੱਡ ਚ ਆ ਗਈ ਇਨਫੈਕਸ਼ਨ, ਤੇ ਡਾਕਟਰ ਸਾਹਿਬ ਕਹਿੰਦੇ ਵੀ ਇੱਥੇ ਹੀ ਰਹਿਣਾ ਪੈਣਾ ਇਹਨੂੰ। ਮੈਨੂੰ ਇਹਦੇ ਮੈਨੂੰ ਲੱਗਦਾ ਵੀ 2 ਟੀਕੇ ਇਹਦੇ ਲਵਾਏ ਦੇਵਾਂ ਮੈਂ। ਫਿਰ ਤੂੰ ਹੱਥ ਗੰਦੇ ਲਾਈ ਜਾਂਦੀ ਥੱਲੇ, ਇੱਕ ਨਹੀਂ ਤਾਂ ਮੂੰਹ ਚ ਪਾ ਲੈਣਾ, ਫਿਰ ਤੂੰ ਵੀ ਇੱਥੇ ਹੀ ਪੈ ਜੀ।
ਫਿਰ ਇਹਨੇ ਤਾਂ ਥੱਪੜ ਮੂੰਹ ਤੇ ਵੱਜਣਾ।
ਮੈਂ ਤਾਂ ਪੀਵੀ ਕਰਨੇ ਵਾਲਾ
ਅੱਜ ਪਾਪਾ ਨੂੰ ਮੈਂ ਬੁਲਾਇਆ, ਉਹਦੇ ਨਾਲ ਭੇਜ ਦੇਣੀ ਹੈ। ਪਰ ਠੀਕ ਆ, ਫਿਰ ਤੂੰ ਕਹਿਣਾ ਤਾਂ ਮੰਨਦੀ ਨਹੀਂ। ਤਾਂ ਲੈ ਤਾਂ ਮੈਨੂੰ ਛੇੜੀ ਵੀ ਆ ਉਹ। ਇੰਨਾ ਸਮਾਨ ਕਿਆ ਕਰਨਾ ਤਾਂ ਅੰਦਰ?
ਰੀਤ ਦੇ ਜਿਹੜੇ ਅੰਮ੍ਰਿਤ ਦੇ ਕੰਬਲ ਕੁੰਬਲ ਉਹ ਤਾਂ ਕੱਢਣੇ ਹੀ ਪੈਣੇ ਨੇ।
ਆ ਹੀ ਲੈ ਲੈ, ਵਿਛਾਉਣੀ ਜੀ ਚ ਲਪੇਟ ਲਈ ਬਸ ਉਹਨੂੰ। ਆ
ਰਾਤ ਨੂੰ ਠੰਡ ਹੈ, ਆਪਾਂ ਨੂੰ ਕੰਬਲ ਮੰਗਾ ਲੈਣਾ ਤਾਂ ਘਰ ਨੂੰ।
ਉਹ ਮੰਗਾ ਲੈਣਾ, ਆ ਜਾਣਾ ਬਾਈ ਨੇ ਫੋਨ ਕਰ ਲਿਆ ਮੈਂ।
ਅਰੇ ਡੈਪਰ ਤਾਂ ਪਏ ਹੀ ਆ ਉਹਦੇ ਵਿੱਚ,
ਬਸ ਫਿਰ ਤੇ ਲੋੜ ਹੀ ਨਹੀਂ। ਛੋਟਾ ਪੈਕਟ ਦਾ ਜਿਹੜਾ ਉਹ ਚੱਕ ਲੈ, ਕਿੱਥੇ ਆ
ਉਹਦੇ ਵਿੱਚ ਆ, ਮੈਂ ਤਾਂ ਤੈਨੂੰ ਕਿਹਾ
ਇਹਦੇ ਚ? ਬਸ ਠੀਕ ਆ।
ਮੂਹਰੇ ਇਹਦਾ ਕੰਬਲਾਂ ਵਾਲਾ ਲਿਫਾਫਾ ਪਿਆ।
ਰੀਤ ਚੱਲ ਅੱਧੇ ਚੱਲ ਪੁੱਤ। ਆ ਮੋੜਿਆ ਮੈਂ ਜਿਹੜੇ ਭਾਂਡੇ ਚ ਲੱਤੇ ਆ, ਭਾਂਡੇ ਦੇ ਕੇ ਉਹ ਲਿਆਉਣਾ। ਕਿਆ ਲੈਣਾ ਦੱਸ, ਛੇਤੀ ਕਰ।
ਪੀਪੀ ਕਰਨੇ ਵਾਲਾ।
ਪੀਪੀ ਕਰਨ ਵਾਲਾ ਲੈਣਾ, ਉਹ ਮੋੜ ਦੇਵਾਂ ਫੇਰ।
ਦੋਨੋਂ में चीजें लेनी है।
ਬਾਜ ਆ, ਹੁਣ ਤੈਨੂੰ ਦਵਾਉਣਾ ਚੀਜ਼ਾਂ ਤਾਂ ਮੈਂ ਦਵਾਉਂਗਾ।
करने वाला नहीं है कब।
ਦੇਖ, ਰਾਤ ਅਸੀਂ ਜੀ ਬਹੁਤ ਔਖੀ ਕੱਟੀ, ਤੇ ਅੱਜ ਸਾਡੀ ਛੋਟੀ ਜੀ ਦੇ ਫਿਰ ਦੁਬਾਰਾ ਟੈਸਟ ਹੋਏ, ਤੇ ਟੈਸਟਾਂ ਦੇ ਵਿੱਚ ਜਿਹੜੀ ਇਨਫੈਕਸ਼ਨ ਸੀ ਉਹ ਵੀ ਕਲੀਅਰ ਆ ਗਈ, ਤੇ ਛਾਤੀ ਦਾ ਇੱਕ ਉਹਨਾਂ ਨੇ ਐਕਸਰਾ ਉਹ ਵੀ ਠੀਕ ਆਇਆ।
ਐਕਸਰਾ ਤਾਂ ਉਹ ਵੀ ਠੀਕ ਹੈ।
ਪਰ ਡਾਕਟਰ ਤਾਂ ਕਹਿੰਦਾ ਸੀ ਵੀ ਨੋਰਮਲ ਜਿਹੀ ਪ੍ਰੋਬਲਮ ਹੈਗੀ, ਵੀ ਜਿਹੜੇ ਅਸੀਂ ਐਂਟੀਬਾਇਓਟਿਕ ਦਿੱਤੇ ਸੀ ਵੀ ਉਹਦੇ ਨਾਲ ਉਹ ਕਲੀਅਰ ਹੋ ਗਈ। ਪਰ ਜਿਹੜੀ ਉਹ ਸੁਸਤ ਹੋਈ ਕੱਲ੍ਹ, ਉਹ ਕੋਈ ਸੋਚਣ ਦਾ ਵਿਸ਼ਾ ਬਣਦਾ। ਉਹ ਡਾਕਟਰ ਕਹਿੰਦਾ ਵੀ ਜਾਂ ਤਾਂ ਜਿਹੜੀ ਫੀਡ ਚੇਂਜ ਹੋਈ ਆ ਉਹਦੀ ਵੀ ਉਹਦੇ ਕਰਕੇ ਵੀ ਹੋ ਸਕਦਾ, ਵੀ ਹੋਰ ਤਾਂ ਕੋਈ ਵਜ੍ਹਾ ਉਹਨਾਂ ਨੇ ਦੇਖੀ ਨਹੀਂ। ਕਹਿੰਦੇ ਟੈਸਟ ਤਾਂ ਸਾਰੇ ਓਕੇ ਆ। ਵੈਸੇ ਰਾਤ ਦਾ ਸਾਡੇ
ਜਿਹੜਾ ਬਲੱਡ ਕਹਿੰਦੇ ਤੇ ਚੜਨ ਨੂੰ ਕੱਲ, ਉਹ ਵੀ ਨਹੀਂ ਹੁਣ ਚੜਨਾ। ਉਹ ਕਹਿੰਦੇ ਵੀ ਦਵਾਈ ਨਾਲ ਹੀ ਵਧਾਵਾਂਗੇ ਆਪਾਂ ਬਲੱਡ।
ਵੈਸੇ ਆਪਣੇ ਵੱਲ ਤੇ ਤਾਂ ਫੁੱਲਾਂ ਵਾਂਗ ਰੱਖੇ ਹੋਏ ਸੀ। ਹੁਣ ਵਿੱਚ ਬਹੁਤ ਵਿੱਚ ਭੈਣਾਂ ਨੇ ਬਹੁਤ ਨੇ ਕਮੈਂਟ ਹੁਣ ਤੱਕ ਕਰ ਵੀ ਦਿੱਤੇ ਹੋਣੇ ਵੀ ਤੁਸੀਂ ਕੇਅਰ ਨਹੀਂ ਕਰੀ, ਤੁਸੀਂ ਆਏ, ਤੁਸੀਂ ਆਏ, ਤੁਸੀਂ ਆਏ।
ਡਾਕਟਰ ਤਾਂ ਹੁਣ ਇੱਕੋ ਗੱਲ ਕਹੀ ਜਾਂਦੇ ਆ। ਨਹੀਂ।
ਆਪਣੇ ਵੱਲ ਤੇ ਤਾਂ ਸਾਡਾ 101% ਉਹਦੇ ਵੱਲ ਫੋਕਸ ਆ। ਬਾਕੀ ਡਾਕਟਰ ਕਹਿੰਦਾ ਜੀ ਜਿਹੜਾ ਪ੍ਰੀ ਮੈਚਿਓਰ ਬੱਚਾ ਹੁੰਦਾ ਹੈ ਵੀ ਜਦੋਂ ਆ ਵੈਦਰ ਚੇਂਜ ਹੁੰਦਾ ਤਾਂ ਇੱਕ ਵਾਰ ਉਹ ਸਾਡੇ ਤੱਕ ਪਹੁੰਚਦਾ ਜ਼ਰੂਰ ਹੈ, ਵੀ ਤੁਸੀਂ ਘਬਰਾਉਣਾ ਨਹੀਂ, ਡਰਨ ਵਾਲੀ ਗੱਲ ਕੋਈ ਨਹੀਂ ਹੈਗੀ, ਵੀ ਇਹ ਨੋਰਮਲ ਜਿਹੀਆਂ ਪ੍ਰੋਬਲਮ ਹੈ, ਚੱਲ ਇਹ ਹੱਲ ਹੋ ਵੀ ਜਾਂਦੀ ਹੈ।
ਤੇ ਦੂਜੀ ਗੱਲ,
ਕਈ ਵਾਰ ਕਹਿੰਦਾ ਬੱਚੇ ਨੂੰ ਕੋਈ ਵਾਰ ਜ਼ਿਆਦਾ ਆਪਾਂ ਤੱਤਾ ਹੀ ਦੁੱਧ ਪਿਲਾ ਦਿੰਦੇ ਜਾਂ ਜ਼ਿਆਦਾ ਠੰਡੀ ਹੀ ਪਿਲਾ ਹੋ ਜਾਂਦਾ, ਵੀ ਉਹਦੇ ਨਾਲ ਵੀ ਇਹ ਚੀਜ਼ਾਂ ਜ਼ਿਆਦਾ। ਸਾਨੂੰ ਤਾਂ ਇਹ ਪੱਕਾ ਹੀ ਹੈ ਵੀ ਚਲੋ ਸ਼ੁਭਰੀਤ ਨੂੰ ਇੱਕ ਦਿਨ ਜ਼ੁਕਾਮ ਸੀ, ਉਹਨੇ ਉਹਦੀ ਪਾਰੀ ਕਰ ਲਈ, ਤਾਂ ਉਸ ਟਾਈਮ ਸੰਦੀਪ ਨੇ ਕਹਿ ਦਿੱਤਾ ਸੀ ਵੀ ਇਹਨੂੰ ਦਿੱਕਤ ਆਊ। ਉਹ ਤੋਂ ਬਾਅਦ ਘੱਟੋ ਘੱਟ ਅਸੀਂ 4 ਵਾਰ ਡਾਕਟਰ ਕੋਲ ਚੈੱਕਅਪ ਕਰਾ ਚੁੱਕੇ ਸੀ ਇਹਦਾ। 4 ਨਹੀਂ 5 ਨਹੀਂ 6, 5-6 ਦਿਨਾਂ ਚ ਨੋ 4 5 6 ਵਾਰ ਕਿੱਥੇ ਆ ਲਈ ਤੂੰ?
5-6 ਵਾਰ ਆ ਲਏ ਸੀ। ਕਿਉਂ? ਇੱਕ ਦਿਨ ਤਾਂ ਜਿੱਦਣ ਮੈਂ ਤੁਹਾਨੂੰ ਕਹਿਤਾ ਵੀ ਉਹਨੂੰ ਥੋੜਾ ਜਿਹਾ ਹੀ ਜ਼ੁਕਾਮ ਆ, ਉਦਣੇ ਆਏ।
ਹਾਂ
ਜਿੱਦਣ ਤੁਸੀਂ ਗੱਡੀ ਲੈ ਕੇ ਆਏ ਉਦਣ ਸਵੇਰੇ ਫੇਰ ਆਏ।
ਹਾਂ
ਸਾਜਰੇ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਸਾਰੇ ਕੰਮ ਛੱਡੋ, ਪਹਿਲਾਂ ਆਪਾਂ ਅੰਮ੍ਰਿਤ ਨੂੰ ਲੈ ਕੇ ਜਾਣਾ। ਮੈਂ ਸਾਰੇ ਕੰਮ ਛੱਡ ਕੇ ਚਲੇ ਨਹੀਂ ਤੇ ਆਏ ਆਪਾਂ।
ਹਾਂ ਉਹ ਹਾਂ ਹਾਂ ਤੂੰ ਪੂਰੇ ਕਰ, 4 ਵਾਰ ਆਏ ਆ।
ਫੇਰ ਉਹ ਤੋਂ
ਉਹਦੇ ਬਾਅਦ ਇੱਕ ਵਾਰ ਫੇਰ ਮਿਲ ਗਏ, ਇੱਕ ਵਾਰ ਕੱਲ੍ਹ ਆ ਗਏ ਉਹਦੇ ਕੋਲ ਫੇਰ।
ਪਰਸੋਂ ਆਏ ਇੱਕ ਵਾਰ।
ਹਾਂ, ਪੰਜਵੀਂ ਵਾਰ ਕੱਲ੍ਹ ਆ ਗਿਆ।
ਹਾਂ,
6 ਕੁ ਦਿਨਾਂ ਦੇ ਵਿੱਚ 5 5 6 ਵਾਰ। ਕਿਉਂ ਸਾਨੂੰ ਵੀ ਕੋਈ ਦਿੱਕਤ ਉਹਨੂੰ ਲੱਗਦੀ ਸੀ ਵੀ ਹੈਗੀ ਹੈ ਥੋੜ੍ਹੀ ਜਿਹੀ, ਪਰ ਡਾਕਟਰ ਨਾ ਪਤਾ ਕੀ ਚੱਕਰ।
ਜਿਵੇਂ ਕਈ ਵਾਰ ਦੁੱਧ ਕੱਢਦੀ ਤੀ ਫਟਿਆ ਹੋਇਆ ਜ਼ਿਆਦਾ।
ਹਾਂ, ਉਹ ਤਾਂ ਚੱਲ ਫਟਿਆ ਦੁੱਧ ਦਾ ਕੋਈ ਚੱਕਰ ਨਹੀਂ। ਡਾਕਟਰ ਵੀ ਨਾ ਜਿਵੇਂ ਉਹਦਾ ਫੁੱਲ ਬੋਡੀ ਕੱਪੜੇ ਪਾਏ ਹੋਏ, ਉਹਦੇ ਉੱਪਰ ਉਹ ਸਟੈਚੋਸਕੋਪ ਕਹਿੰਦੇ ਉਹਨੂੰ, ਮਤਲਬ ਜਿਹੜਾ ਕੰਨਾਂ 'ਚ ਲਾ ਕੇ ਚੈੱਕ ਕਰਦੇ ਆ।
ਹਾਂ, ਉਹਦੇ ਨਾਲ ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ।
ਹਾਂ, ਉਹਨੂੰ ਵੀ ਨਹੀਂ, ਉਹਨਾਂ ਨੂੰ ਵੀ ਨਹੀਂ ਤਾਂ ਪਤਾ ਲੱਗਦਾ ਹੈਗਾ ਵੀ ਹਾਂ ਵੀ ਉੱਪਰ ਤੇ ਤਾਂ ਸਹੀ ਉਹ ਲੱਗਦਾ ਸੀ, ਪਰ ਵਿੱਚ ਥੋੜ੍ਹੀ ਬਹੁਤੀ ਕਿਤੇ ਨਾ ਕਿਤੇ ਕੋਈ ਦਿੱਕਤ ਹੈਗੀ ਸੀ। ਚਲੋ ਵਾਹਿਗੁਰੂ ਨੇ ਸਾਡੀ ਬਹੁਤ ਨੇੜੇ ਹੋ ਕੇ ਸੁਣੀ। ਤਾਂ ਜਦ ਹੁਣ ਡਾਕਟਰ ਨੇ ਕਿਹਾ ਵੀ ਓਕੇ ਐਨ ਸਾਰਾ ਕੁਛ, ਐਕਸਰੇ ਉਕਸਰੇ ਆ ਗਿਆ, ਰਿਪੋਰਟਾਂ ਆ ਗਈਆਂ, ਫਿਰ ਮੈਂ ਵੀ ਚੱਲ ਹੁਣ ਜੂਸ ਪੀ ਕੇ ਆਉਂਦੇ ਹਾਂ, ਕਿਉਂ ਉਹ ਤਾਂ ਉੱਪਰ ICU ਚ ਪਾਈ ਵੀ ਉਹਨਾਂ ਨੇ ਰਾਤ ਦੀ।
ਤੇ ਉਹਨਾਂ ਨੇ ਹੁਣ ਜਿਹੜੀ BML feed ਦਿੱਤੀ ਤੀ ਉਹਨੇ ਉਹ ਹਜਮ ਕਰ ਲਈ, ਨਾਲੇ ਉਹਨੂੰ ਕੋਈ ਸਾਹ 'ਚ ਵੀ ਦਿੱਕਤ ਨਹੀਂ, ਆਕਸੀਜਨ ਲੈ ਗਈ ਉਹਦੀ।
ਹਾਂ ਹੂੰ ਹੂੰ
ਹੁਣ ਉਹ ਕਹਿੰਦਾ ਵੀ 5 ਵਜੇ ਤੋਂ ਬਾਅਦ ਮੈਂ ਤੁਹਾਨੂੰ ਦੁਬਾਰਾ ਚੈੱਕਅਪ।
ਉਹ ਤਾਂ ਚੱਲ ਉੱਦਾਂ ਹੀ ਹੁੰਦਾ, ਥੋੜ੍ਹਾ ਜਿਹਾ ਡਾਕਟਰਾਂ ਕੋਲ ਟੈਕਟ ਵੀ ਹੁੰਦਾ ਡਰਾਉਣ ਦਾ ਵੀ ਡਰੋਂਗੇ, ਚਲੋ ਡਰਾਉਣਾ ਵੀ ਜ਼ਰੂਰੀ ਹੈ, ਤਾਂ ਹੀ ਅਸੀਂ ਸਾਵਧਾਨੀਆਂ ਰੱਖਾਂਗੇ। ਜੇ ਡਾਕਟਰ ਸਾਨੂੰ ਡਰਾਉਂਗੇ, ਜੇ ਉਹਨਾਂ ਨੇ ਡਰਾਇਆ ਹੀ ਨਹੀਂ, ਜੇ ਉਹ ਇੱਦਾਂ ਹੀ ਕਹਿ ਦੇਣ ਠੀਕ ਆ ਸਾਰਾ ਕੁਛ ਓਕੇ ਆ, ਤਾਂ ਥੋੜ੍ਹੀ ਥੋੜ੍ਹੀ ਢਿੱਲ ਦਿੰਦੇ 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 ਸੱਤ ਢਿੱਲ ਵੀ ਜ਼ਿਆਦਾ ਦੇ ਹੋ ਜਾਂਦੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ।
ਮੈਂ ਤਾਂ ਰੀਤ ਨੂੰ ਤਾਂ ਕਰਦੀ ਉਹਦੀ ਦੂਰ ਵੀ ਹਟ ਜਾ, ਨਾ ਛੇੜ ਨਾ ਛੇੜ।
ਚੱਲ ਕੋਈ ਨਹੀਂ, ਤੈਂ ਬੂਥੀ ਕਾਹਤੇ ਲਟਕਾਈ ਹੈ?
ਨਾ ਮੈਨੂੰ ਐ ਤਾਂ ਹੈ ਵੀ ਦੂਰ ਆਪਾਂ ਤੇ।
ਚਲ ਉਹ ਤਾਂ ਫਿਰ ਹੈਗੀ ਆ, ਜਿਹੜਾ ਹੈਗਾ ਤਾਂ ਹੈਗਾ ਹੀ ਆ।
ਹਨਾ, ਜਦ ਮੈਂ ਹੁਣ ਜਿਵੇਂ ਹੱਥ ਲਾਉਂਦੀ ਆ ਨਾ, ਫਿਰ ਉਹ ਹਿੱਲਦੀ ਆ, ਰੋਂਦੀ ਆ।
ਹੂੰ
ਉਹਨੂੰ ਵੀ ਗੋਦੀ ਦਾ ਅਹਿਸਾਸ ਹੈ,
ਹੂੰ
ਬਾਈ ਕਰੋਗੇ ਮੜੀ?
ਹੈਗਾ ਤਾਂ ਹੈ।
ਸੌਰੀ, ਮੈਂ ਦੇਖਿਆ ਨਹੀਂ।
ਉਹ ਲੋ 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 ਕਰ ਦਿੰਦੇ, ਕਰ ਦਿੰਦੇ, ਠੀਕ ਹੈ ਜੀ।
ਕਰਿਓ ਕਰਿਓ।
ਅਸੀਂ ਵੀ ਖੜ੍ਹੇ ਹਾਂ ਜੀ, ਪਹਿਲਾਂ ਸਾਡੇ ਮੂਹਰੇ ਕੋਈ ਗੱਡੀ ਲਾ ਕੇ ਤਾਂ ਅਸੀਂ ਵੀ ਵਿਚਾਲੇ ਖੜ੍ਹ ਗਏ, ਹੁਣ ਗੱਡੀ ਸਾਡੇ ਮਗਰ ਆ ਕੇ ਇੱਕ ਹੌਰਨ ਲੱਗ ਗਈ ਮਾਰਨ। ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ। Okay, bye bye.